ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਡਬਲ ਟਾਈ ਦਾ ਸੂਟ, ਜੋ ਕਿ ਆਪਾਂ ਇੰਸਟਾ ਤੇ ਪਾਇਆ ਸੀ ਤੇ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਇਹਨੂੰ ਪਸੰਦ ਕੀਤਾ, ਬਹੁਤ ਜ਼ਿਆਦਾ ਵਿਊ ਆਏ ਆ, ਬਹੁਤ ਜ਼ਿਆਦਾ ਆਰਡਰ ਆਏ ਹੈਗੇ ਆ। ਸੋ ਆਪਾਂ YouTube ਤੇ ਇਹਨੂੰ ਨਹੀਂ ਅਪਲੋਡ ਕੀਤਾ ਸੀ। ਜਿਨ੍ਹਾਂ ਨੇ ਵੀਅਰ ਕੀਤਾ ਨਹੀਂ ਦੇਖਿਆ, ਸ਼ਾਰਟਸ 'ਚ ਵੀ ਤੁਸੀਂ ਜਾ ਸਕਦੇ ਹੋ ਔਰ ਇੰਸਟਾ ਤੇ ਆਪਣਾ ਸੇਮ ਪੇਜ ਹੈਗਾ Be Stylish ਨਾਮ ਤੇ, ਸੋ ਤੁਸੀਂ ਉੱਥੇ ਜਾ ਕੇ ਵੀ ਆਪਣਾ ਇਹ ਚੈੱਕ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ, ਪਰਸਨਲੀ ਇੱਕ ਰਾਇਲ ਲੁੱਕ ਦਾ ਸੂਟ ਹੈਗਾ। ਦਬਕਾ ਤੇ ਕਟਦਾਨੇ ਦੇ ਵਿੱਚ ਇਹਦਾ ਕੰਮ ਰਹੂਗਾ ਜੀ। ਔਰ ਇਹਦਾ ਸਭ ਤੋਂ ਜਿਹੜੀ ਚੀਜ਼ ਹੈਗੀ ਹੈ ਵੀ ਇਹਦਾ ਜਿਹੜਾ ਕਲਰ ਹੈਗਾ, ਇਹਦਾ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ, ਗ੍ਰੀਨਿਸ਼ ਔਰ ਲਾਈਟ ਜਿਹਾ ਗ੍ਰੀਨਿਸ਼ ਸ਼ੇਡ ਹੈਗਾ, ਬਹੁਤ ਹੀ ਸੋਹਣਾ ਜਿਹਾ ਕੰਸੈਪਟ ਆ। ਬਾਜੂ ਤੇ ਇਸ ਤਰ੍ਹਾਂ ਜੀ ਬੈਲ, ਥੋੜ੍ਹੀ ਜਿਹੀ ਬੈਲ ਬਾਜੂ ਕਾ ਹੈਗੀ ਆ। ਇਹ ਤੁਸੀਂ ਲੌਂਗ ਰੱਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਜਿਵੇਂ ਪਾਕਿਸਤਾਨੀ ਸਟਾਈਲ ਦੀਆਂ ਥੋੜ੍ਹੀਆਂ ਲੌਂਗ ਬੈਲ ਔਰ ਬੈਲ ਘੱਟ ਹੋਣ, ਸੋ ਇਸ ਤਰ੍ਹਾਂ ਦੇ ਜਿਵੇਂ ਏਜ ਦੇ ਮੁਤਾਬਕ ਤੁਸੀਂ ਕਰ ਸਕਦੇ ਹੋ। ਜਿਵੇਂ ਮੈਂ ਥੋੜ੍ਹੀ ਜਿਹੀ ਆਪਾਂ ਲੂਜ਼ ਰੱਖਦੇ ਹਾਂ ਜੀ, ਜ਼ਿਆਦਾ ਨਹੀਂ ਹੁੰਦੀ। ਸੋ ਉਹਦੇ ਨਾਲ ਇੱਕ ਲੁੱਕ ਵੀ ਵਧੀਆ ਆਉਂਦੀ ਹੈ ਔਰ ਸੋਹਣਾ ਵੀ ਲੱਗਦਾ ਹੈਗਾ, ਲੌਂਗ ਵੀ ਹੁੰਦੀ ਹੈ ਬਾਜੂ। ਸੋ ਕੱਟਦਾਣੇ ਤਾਂ ਇਸ ਤਰ੍ਹਾਂ ਦਬਕੇ ਦਾ ਕੰਮ ਹੈ ਜੀ, ਬਾਜੂ ਤੇ ਇੰਨਾ ਕੰਮ ਹੈਗਾ ਔਰ ਇਸ ਤਰ੍ਹਾਂ ਨੀਚੇ ਘੇਰੇ ਦਾ ਕੰਮ ਹੈਗਾ ਔਰ ਸਾਈਡਸ ਤੇ ਇੱਥੇ ਜ਼ਿਆਦਾ ਕੰਮ ਹੈਗਾ। ਸੋ ਇਸ ਤਰ੍ਹਾਂ ਜੀ ਤੁਸੀਂ ਵੈਸੇ ਆਪਾਂ ਨੂੰ ਆਰਡਰ ਹੈਗੇ ਜਿਹੜੇ ਸਾਰੇ ਸੇਮ ਜੀ ਹੀ ਆਏ ਹੈਗੇ ਆ। ਇਸ ਤਰ੍ਹਾਂ ਇਹਦੇ ਜਿਹੜਾ ਬੈਕ ਤੇ ਬਾਰਡਰ ਆ, ਵਿੱਚ ਸਾਰੇ ਦੇ ਬੂਟੀ ਹੈਗੀ ਹੈ ਜੀ। ਸੋ ਬੈਕ ਵੀ ਇਹਦੀ ਵਰਕ ਹੋਇਆ ਹੋਇਆ, ਫਰੰਟ ਵੀ ਵਰਕ ਹੋਇਆ ਹੋਇਆ ਔਰ ਸਲਵਾਰ ਇਹਦੀ ਗ੍ਰੀਨਿਸ਼ ਸ਼ੇਡ ਦੀ ਹੈ ਜੀ। ਸੋ ਸਲਵਾਰ ਤੇ ਵੀ ਇੰਨਾ ਹੀ ਆਪਾਂ ਰੱਖਿਆ ਹੋਇਆ। ਸੋ ਇਸ ਤੋਂ ਜ਼ਿਆਦਾ ਜਿਹੜਾ ਸਾਨੂੰ ਖੁਦ ਨੂੰ ਨਹੀਂ ਚੰਗਾ ਲੱਗਦਾ, ਕਈ ਵਾਰੀ ਆਪਾਂ ਨੂੰ ਐਂ ਹੁੰਦਾ ਕਿ ਸਾਰੇ ਬੈਕ ਤੇ ਵੀ ਹੈ, ਫਰੰਟ ਤੇ ਵੀ ਹੈ ਔਰ ਜਿਵੇਂ ਸੈਂਟਰ 'ਚ ਇਹਦੇ ਬੂਟੀ ਹੈਗੀ ਆ। ਅਗਰ ਤੁਸੀਂ ਇਸ ਤੋਂ ਵੀ ਹੈਵੀ ਕਰਵਾਉਣਾ, ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਇਹਦਾ ਜਿਹੜਾ ਜਿਵੇਂ ਡਬਲ ਟੋਨ ਹੀ ਦੁਪੱਟਾ ਹੈਗਾ, ਜਿਵੇਂ ਸ਼ਰਟ ਦੇ ਵਿੱਚ ਹੈ। ਔਰ ਇਹਦਾ ਆਪਾਂ ਕੰਸੈਪਟ ਤੁਹਾਨੂੰ ਦੁਪੱਟੇ ਸਮਝਾਉਣੇ ਆ, ਕਿਉਂਕਿ ਬਹੁਤ ਸਾਰੇ ਮੈਸੇਜਿਸ ਆਏ ਆ ਕਿ ਤੁਸੀਂ ਇਹਦੀ ਵੀਡੀਓ ਨਹੀਂ ਪਾਈ ਹੈਗੀ। ਸੋ ਇਸ ਤਰ੍ਹਾਂ ਜੀ ਇਹਦਾ ਛੱਡ ਕੇ ਆਪਾਂ ਥੋੜ੍ਹਾ ਜਿਹਾ ਸਾਈਡਸ ਤੋਂ ਛੱਡ ਕੇ ਸੈਂਟਰ ਪੈਨਲ ਬਣਾਇਆ ਹੋਇਆ, ਵਿੱਚ ਇਹਦੇ ਬੂਟੀ ਦਿੱਤੀ ਹੋਈ ਹੈ ਔਰ ਸਾਈਡਸ ਤੇ ਆਪਾਂ ਬਹੁਤ ਹੀ ਬਰੀਕ ਜਿਹੀ ਲੇਸ ਆ। ਸੋ ਇਸ ਤਰ੍ਹਾਂ ਦੀਆਂ ਲੇਸਿਸ ਦਾ ਟ੍ਰੈਂਡ ਹੈ ਜੀ, ਮੈਨੂੰ ਖੁਦ ਨੂੰ ਇਸ ਤਰ੍ਹਾਂ ਦੀਆਂ ਲੇਸਿਸ ਪਸੰਦ ਆ, ਕਿਉਂਕਿ ਜ਼ਿਆਦਾ ਤੁਸੀਂ ਹੈਵੀ ਲੇਸਿਸ ਦਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਨਹੀਂ ਹੈਗਾ। ਸੋ ਇਹ ਡਬਲ ਟੋਨ ਦੁਪੱਟਾ ਹੋ ਗਿਆ ਜੀ, ਇਸ ਤਰ੍ਹਾਂ ਦੇਖ ਸਕਦੇ ਹੋ। ਇੱਕ ਸਾਈਡ ਇਹਦੀ ਲਾਈਟ ਹੈ ਔਰ ਇੱਕ ਸਾਈਡ ਡਾਰਕ ਹੈ। ਇਸ ਤਰ੍ਹਾਂ ਲੰਬੀ ਸਾਈਡ ਦੇ ਵਿੱਚ ਦੋਨੋਂ ਸ਼ੇਡ ਹੋ ਜਾਣਗੇ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸੋ ਇਸ ਤਰ੍ਹਾਂ ਦੁਪੱਟੇ ਦਾ ਕੰਸੈਪਟ ਹੈ। ਸੋ ਮੈਨੂੰ ਲੱਗਦਾ ਇਹਦਾ ਜਿਹੜਾ ਪੈਟਰਨ ਆ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਣਾ। ਅਗਰ ਤੁਸੀਂ ਵੀ ਵੀਅਰ ਕੀਤਾ ਨਹੀਂ ਦੇਖਿਆ ਹੈਗਾ ਤਾਂ ਤੁਸੀਂ ਇੰਸਟਾ ਦੇ ਸ਼ਾਰਟਸ ਦੇ ਵਿੱਚ ਵੀ ਜਾ ਸਕਦੇ ਹੋ ਔਰ ਆਪਣਾ YouTube ਦੇ ਉੱਪਰ ਵੀ ਆਪਾਂ ਸ਼ਾਰਟਸ ਦੇ ਵਿੱਚ ਇਹ ਸੂਟ ਦਿੱਤਾ ਹੋਇਆ ਜੀ।
ਇੱਕ ਹੋਰ ਆਪਸ਼ਨ ਦੇ ਵਿੱਚ ਤੁਸੀਂ ਇਹ ਕਿਵੇਂ ਬਣਾ ਸਕਦੇ ਹੋ ਜੀ? ਕਲਰ ਕੰਬੀਨੇਸ਼ਨ ਥੋੜ੍ਹਾ ਜਿਹਾ ਹੀ ਚੇਂਜ ਹੈਗਾ, ਜਿਵੇਂ ਇਹ ਸਿੰਗਲ ਸ਼ੇਡ ਦਾ, ਜਿਵੇਂ ਉੱਪਰ ਆਪਾਂ ਕਲਰ ਦਿਖਾਇਆ, ਸਿੰਗਲ ਕਲਰ ਦੇ ਵਿੱਚ ਬਣਿਆ ਹੋਇਆ ਜੀ। ਸੇਮ ਪ੍ਰਾਈਸ ਰੇਂਜ ਆਊਗੀ ਕਿਉਂਕਿ ਫਾਈਨ ਕਰੇਪ ਤੇ ਇਹ ਬਣਿਆ ਹੋਇਆ, ਫਾਈਨ ਤੇ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ। ਇਸ ਤਰ੍ਹਾਂ ਤੁਸੀਂ ਦੇਖੋ, ਸਿੰਗਲ ਕਲਰ ਤੇ ਇਹਦੀ ਲੁੱਕ ਦੇਖੋ ਤੇ ਇਸ ਤਰ੍ਹਾਂ ਗਲੇ ਦੀ ਡਿਜ਼ਾਈਨਿੰਗ ਹੈ ਜੀ, ਇਸ ਤਰ੍ਹਾਂ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਔਰ ਇਹਦੀ ਜਿਹੜੀ ਬਾਟਮ ਹੈਗੀ ਹੈ ਜੀ, ਉਹ ਇਸ ਤਰ੍ਹਾਂ ਹੈਗੀ ਹੈ, ਯੈਲੋ ਜਾਂ ਮਸਟਰਡ ਜਿਹਾ ਸ਼ੇਡ ਹੈ ਇਹਦੇ ਨਾਲ। ਸੋ ਇਹਦਾ ਕੰਸੈਪਟ ਵੀ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਸੇਮ ਰੇਂਜ ਦੇ ਵਿੱਚ ਪਊਗਾ ਜੀ। ਦੁਪੱਟਾ ਹਾਫ ਇਹ ਰੱਖਾਂਗੇ, ਹਾਫ ਇਹ ਰੱਖਾਂਗੇ, ਸੇਮ ਕੰਮ ਕਰਕੇ ਦੇਵਾਂਗੇ। ਅਗਰ ਕਿਸੇ ਦੇ ਵੀ ਇਹ ਘੇਰੇ ਲੈਂਥ ਦੇ ਅਕੋਰਡਿੰਗ ਆਉਂਦਾ, ਇਹਦੇ ਬੈਕ ਤੇ ਵੀ ਸੇਮ ਕੰਮ ਹੈ ਜੀ। ਸੋ ਇਸ ਤਰ੍ਹਾਂ ਇਹਦਾ ਸਾਰਾ ਵਰਕ ਹੈ ਜੀ, ਅੰਟੀਕ ਦੇ ਨਾਲ ਹੋਇਆ ਹੋਇਆ, ਬਹੁਤ ਹੀ ਪਿਆਰਾ ਔਰ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਜ਼ਿਆਦਾ ਪਿਆਰਾ। ਜਦੋਂ ਇਹਦੇ ਨਾਲ ਦੁਪੱਟਾ ਬਣ ਜਾਂਦਾ ਤਾਂ ਇਹ ਬਹੁਤ ਹੀ ਪਿਆਰਾ ਹੋ ਜਾਊਗਾ ਜੀ। ਇਹਦਾ ਮੈਂ ਦੇਖਿਆ ਨਹੀਂ ਹੋਇਆ ਜੀ, ਅਗਰ ਤੁਸੀਂ ਲੈਣਾ ਹੋਇਆ ਤਾਂ ਮੇਰੇ ਤੋਂ WhatsApp 'ਤੇ ਤੁਸੀਂ ਪੁੱਛ ਸਕਦੇ ਹੋ ਵੀ ਇਹਦਾ ਘੇਰਾ ਲੈਂਥ ਕੀ ਹੈਗਾ। ਸੋ ਆਪਾਂ ਤੁਹਾਨੂੰ ਚੈੱਕ ਕਰਕੇ ਦੱਸ ਦਾਂਗੇ ਜੀ। ਸੋ ਆਪਾਂ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕਰ ਰਹੇ ਹਾਂ ਜੀ ਅੱਜ ਕੱਲ੍ਹ ਸੂਟਸ ਦੇ ਉੱਤੇ। ਸਾਰਿਆਂ ਨਾਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਡਿਫਰੈਂਟ ਜਿਹਾ ਕੁਛ ਦਿਖਾਇਆ ਜਾਵੇ ਅਤੇ ਬਹੁਤ ਹੀ ਆਪਾਂ ਨੂੰ ਮੈਸੇਜਿਸ ਆਉਂਦੇ ਆ, ਐਪਰੀਸ਼ੀਏਟ ਕਰਦੇ ਆ ਕਿ ਤੁਹਾਡੇ ਸੂਟਾਂ ਵਰਗੇ ਸੂਟ ਨਹੀਂ ਹੁੰਦੇ। ਸੋ ਮੈਂ ਉਹਨਾਂ ਦਾ thank you ਕਰਦੀ ਹਾਂ ਜੀ। ਅੱਜ ਵੀ ਮੈਨੂੰ ਹਰ ਰੋਜ਼ ਕੋਈ ਵੋਇਸ ਮੈਸੇਜ ਹੋਇਆ ਜਾਂ ਮੈਂ ਐਡ ਕਰੂੰਗੀ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਆ, ਬਹੁਤ ਹੀ ਤੁਸੀਂ ਸਭ ਪਿਆਰ ਦੇ ਰਹੇ ਹੋ। ਸੋ ਉਸ ਕਰਕੇ ਸਾਨੂੰ ਇਹ ਹੁੰਦਾ ਕਿ ਅਸੀਂ ਡਿਫਰੈਂਟ ਜਿਹਾ ਕੰਸੈਪਟ ਲੈ ਕੇ ਆਈਏ। ਸੋ ਇਹ ਆਰੀ ਦੇ ਵਿੱਚ ਹੈ ਜੀ, ਘੇਰਾ ਥੋੜ੍ਹਾ ਏ ਸ਼ੇਪ ਰਹੂਗਾ ਜਾਂ ਏ ਸ਼ੇਪ ਤੁਸੀਂ ਬਣਾ ਸਕਦੇ ਹੋ। ਸੋ ਇਹ ਬਤਾਲੀ ਲੈਂਥ ਦੇ ਵਿੱਚ ਹੈ ਜੀ, ਇਹ ਆਪਣੇ ਕੋਲੇ ਰੈਡੀ ਹੈ। ਇਹਦਾ ਕਲਰ ਹੈ ਜੋ ਵੀਡੀਓ 'ਚ ਆ ਰਿਹਾ ਉਹ ਨਹੀਂ ਹੈਗਾ ਜੀ, ਪੀਕੌਕ ਸ਼ੇਡ ਦਾ ਕਲਰ ਹੈ ਇਹਦਾ, ਬਹੁਤ ਡਿਫਰੈਂਟ ਸ਼ੇਡ ਆ ਰਿਹਾ ਇਹਦੇ ਵਿੱਚ ਵੀਡੀਓ ਦੇ ਵਿੱਚ। ਸੋ ਆਰੀ ਦੇ ਵਿੱਚ ਹੈਂਡ ਦਾ ਬਹੁਤ ਹੀ ਜ਼ਿਆਦਾ ਆਪਾਂ ਕੰਮ ਦਿੱਤਾ ਹੋਇਆ। ਇਸ ਤਰ੍ਹਾਂ ਕੰਸੈਪਟ ਆਉਂਦਾ ਜੀ, ਇਸ ਤਰ੍ਹਾਂ ਵਿੱਚ ਬੂਟੀ ਹੈ, ਇਸ ਤਰ੍ਹਾਂ ਬਾਜੂ ਹੈ ਜੀ। ਬਾਜੂ ਬੈਲ ਵੀ ਕਰ ਸਕਦੇ ਹੋ। ਇਹ ਆਪਾਂ ਥ੍ਰੀ ਡੀ ਬਣਾਇਆ ਹੋਇਆ ਜੀ ਐਕਚੁਅਲੀ ਔਰ ਸਾਟਨ ਦੇ ਵਿੱਚ ਹੈ। ਇਹ ਬਹੁਤ ਹੀ ਫਾਈਨ ਵਾਲੀ ਸਾਟਨ ਲੱਗੀ ਹੋਈ ਹੈ ਜੀ ਔਰ ਇਹਦੇ ਜਿਹੜਾ ਸਲਵਾਰ ਦਾ ਕੰਮ ਵੀ ਇੰਨਾ ਹੋਏਗਾ ਜੀ। ਔਰ ਇਹਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਕਲਰ ਕਮ ਕੰਟਰਾਸਟ ਸ਼ਰਟ ਹੋਊਗਾ ਇਹ।
ਸਲਵਾਰ ਹੈ ਜੀ ਔਰ ਇਹਦੇ ਨਾਲ ਹੌਟ ਪਿੰਕ ਆਪਾਂ ਦੁਪੱਟਾ ਕੀਤਾ ਜੀ। ਦੁਪੱਟੇ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਆਪਾਂ ਇਹਨੂੰ ਤੁਹਾਨੂੰ ਦਿਖਾਉਣੇ ਆ ਕਿ ਕਿੰਨਾ ਪਿਆਰਾ ਇਹ ਦੁਪੱਟਾ ਜੀ। ਸੋ ਇਹਦਾ ਕੰਸੈਪਟ ਕਿੰਨਾ ਪਿਆਰਾ, ਅਗਰ ਤੁਸੀਂ ਸੋਚ ਸਕਦੇ ਹੋ ਤੁਸੀਂ ਜਾਗੋ ਵਗੈਰਾ ਦੇ ਫੰਕਸ਼ਨ ਲਈ ਇਸ ਤਰ੍ਹਾਂ ਦਾ ਕੰਸੈਪਟ ਬਣਾਉਣਾ ਹੈਗਾ ਤੁਸੀਂ। ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ ਜੀ ਇਹ। ਜਦੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹ ਸ਼ੂਟ ਦੇ ਕਰਕੇ ਤੁਹਾਨੂੰ ਦਿਖਾ ਸਕੀਏ। ਸੋ ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ। ਵੀਡੀਓ ਦੇ ਵਿੱਚ ਹਜੇ ਇਹ ਕਲਰ ਸਹੀ ਨਹੀਂ ਆ ਰਿਹਾ ਜੀ, ਰੀਅਲ ਦੇ ਵਿੱਚ ਇਹ ਜਿਹੜਾ ਸ਼ੇਡ ਹੈ ਔਰ ਇਹ ਤਿੰਨੋਂ ਸ਼ੇਡ ਆ, ਇਹ ਬਹੁਤ ਹੀ ਪਰਫੈਕਟ ਸ਼ੇਡ ਹੈ ਜੀ। ਅਗਰ ਤੁਸੀਂ ਸਿੰਗਲ ਸ਼ੇਡ ਜਾਣਾ ਚਾਹੁੰਦੇ ਹੋ, ਇਹ ਸਿੰਗਲ ਸ਼ੇਡ ਬਣਾਉਣਾ ਚਾਹੁੰਦੇ ਹੋ, ਐਕਚੁਅਲੀ ਇਹਦੀ ਮੈਂ ਪਿਕ ਤੁਹਾਨੂੰ ਦਿਖਾ ਦੂੰਗੀ ਕਿਉਂਕਿ ਕਲਰ ਟੋਟਲੀ ਡਿਫਰੈਂਟ ਹੈ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ। ਜਾਂ ਇਹ ਤੁਸੀਂ ਸਾਟਨ ਦੇ ਵਿੱਚ ਜਾਣਾ ਚਾਹੁੰਦੇ ਹੋ ਕਿਉਂਕਿ ਬਹੁਤ ਹੀ ਸੁਪੀਰੀਅਰ ਜਿਹਾ ਫੈਬਰਿਕ ਹੈ ਜੀ। ਕੋਸਟ ਵਾਈਜ਼ ਵੀ ਇਹ ਪਿਓਰ ਨਾਲੋਂ ਥੋੜ੍ਹਾ ਠੀਕ ਹੈ ਔਰ ਦੁਪੱਟਾ ਨਾਲ ਟੋਟਲੀ ਕੰਟਰਾਸਟ ਕਰ ਸਕਦੇ ਹੋ। ਪੂਰਾ ਸੂਟ ਕਰਕੇ ਇਹ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ, ਇਹ ਸੂਟ ਕਰਕੇ ਤੁਸੀਂ ਇਹਦਾ ਵੀ ਕੰਬੀਨੇਸ਼ਨ ਬਣਾ ਸਕਦੇ ਹੋ। ਦੁਪੱਟਾ ਤੁਸੀਂ ਅਲੱਗ ਕਰ ਲਓ, ਸੂਟ ਫੁੱਲ ਇਹ ਕਰ ਲਓ, ਜਾਂ ਤੁਸੀਂ ਇਸ ਤਰ੍ਹਾਂ ਥ੍ਰੀ ਡੀ ਵੀ ਕਰ ਸਕਦੇ ਹੋ। ਸਾਟਨ ਦੇ ਵਿੱਚ ਇਹ ਸ਼ੇਡ ਅਵੇਲੇਬਲ ਹੈਗੇ ਨੇ ਔਰ ਜਿਹੜੇ ਦੋ ਸ਼ੇਡ ਹੋਰ ਹੈਗੇ ਆ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਰੈੱਡ ਔਰ ਔਰੇਂਜ ਦਾ ਕੰਸੈਪਟ ਆਪਾਂ ਬਣਾਇਆ ਹੈਗਾ। ਇਹ ਵੀ ਫੋਰਟੀ ਟੂ ਫੋਰਟੀ ਥ੍ਰੀ ਦੀ ਲੈਂਥ ਦੇ ਵਿੱਚ ਹੋਊਗਾ। ਸੋ ਇਹਦਾ ਕੰਸੈਪਟ ਵੀ ਬਹੁਤ ਹੀ ਡਿਫਰੈਂਟ ਹੈ। ਇਸ ਤਰ੍ਹਾਂ ਰੈੱਡ ਕਲਰ ਦੇ ਵਿੱਚ ਹੈ ਜੀ, ਇਸ ਤਰ੍ਹਾਂ, ਔਰ ਇਹ ਗਲਾ ਬਣਿਆ ਹੋਇਆ ਜੀ। ਇਹ ਥੋੜ੍ਹਾ ਜਿਹਾ ਰੈੱਡ ਕਲਰ ਸਹੀ ਆ ਰਿਹਾ ਜੀ, ਬਿਲਕੁਲ ਟਮਾਟਰੀ ਜਿਹਾ ਰੈੱਡ ਕਲਰ ਆ, ਬਹੁਤ ਹੀ ਸੋਹਣਾ ਜਿਹਾ ਬੈਠਵਾਂ ਜਿਹਾ ਕਲਰ ਹੈਗਾ, ਅੱਖਾਂ ਨੂੰ ਖਾਣ ਵਾਲਾ ਨਹੀਂ ਹੈਗਾ। ਸੋ ਇਹਦਾ ਕੰਸੈਪਟ ਵੀ ਸੇਮ ਹੈ ਔਰ ਇਹਦੇ ਬਾਜੂ ਵੀ ਬਣੇ ਹੋਏ ਆ। ਬੈਕ ਵੀ ਤੁਸੀਂ ਬਣਾ ਸਕਦੇ ਹੋ ਅਗਰ ਤੁਸੀਂ ਬੈਕ ਬਣਾਉਣੀ ਹੈ। ਇਹਦਾ ਦੁਪੱਟਾ ਅੰਡਰ ਪ੍ਰੋਸੈਸ ਹੈ ਜੀ। ਇਹਦੇ ਵਿੱਚ ਆਪਾਂ ਔਰਗੈਂਜ਼ਾ ਦੁਪੱਟਾ ਕੀਤਾ ਹੋਇਆ, ਹਾਫ ਔਰੇਂਜ ਔਰ ਹਾਫ ਰੈੱਡ। ਉਹਦੇ ਵਿੱਚ ਆਪਾਂ ਬੂਟੀ ਵੀ ਦੇ ਸਕਦੇ ਹਾਂ ਔਰ ਸਾਨੂੰ ਹੈਗਾ ਕਿ ਅਸੀਂ ਕੱਟ ਵਰਕ ਦੇ ਕੇ ਬੂਟੀ ਦੇਈਏ, ਸੋ ਉਹਦੇ ਨਾਲ ਰੇਂਜ ਹੈ ਜਿਹੜੀ ਅਲੱਗ ਹੋ ਜਾਏਗੀ। ਇਸ ਤਰ੍ਹਾਂ ਇਹ ਬਾਟਮ ਦਾ ਕੰਸੈਪਟ ਹੈ ਜੀ। ਸੋ ਇਹ ਜਿਹੜਾ ਕੰਬੀਨੇਸ਼ਨ ਹੈਗਾ ਜੀ, ਇਹ ਵੀ ਕਾਫੀ ਜ਼ਿਆਦਾ ਜਿਹੜਾ ਟਰੈਂਡ ਦੇ ਵਿੱਚ ਹੈ ਜੀ, ਰੈੱਡ ਔਰ ਔਰੇਂਜ ਦਾ ਕੰਸੈਪਟ। ਸੋ ਇਹ ਥੋੜ੍ਹੇ ਡਲ ਆ ਰਹੇ ਆ ਕਿਉਂਕਿ ਜਿਹੜੇ ਵੀ ਬਰਾਈਟ ਸ਼ੇਡ ਹੁੰਦੇ ਆ ਜੀ ਉਹ ਥੋੜ੍ਹੇ ਡਲ ਆਉਂਦੇ ਹੈਗੇ ਆ, ਇਹਦੇ ਵਿੱਚ ਥੋੜ੍ਹਾ ਡਲ ਆ ਰਿਹਾ ਹੈਗਾ। ਪਰਸਨਲੀ ਇਹ ਕਾਫੀ ਜਿਹੜਾ ਟੋਨ ਮੈਚ ਕਰ ਰਹੀ ਆ। ਔਰ ਇਹਦਾ ਹਾਫ ਔਰਗੈਂਜ਼ਾ ਔਰੇਂਜ ਹੈ ਜੀ, ਹਾਫ ਰੈੱਡ ਆ, ਵਿੱਚ ਬੂਟੀ ਕੱਟ ਵਰਕ ਹੋਊਗਾ। ਸੋ ਅਗਰ ਤੁਸੀਂ ਇਕੱਲਾ ਇਕੱਲਾ ਸੂਟ ਬਣਾਉਣਾ ਤਾਂ ਤੁਸੀਂ ਉਸ ਦੇ ਵੀ ਵਿੱਚ ਜਾ ਸਕਦੇ ਹੋ।
ਔਰ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਇਹ ਤੁਹਾਡੇ ਲਈ ਬਣੂਗਾ। ਇਹ ਆਪਾਂ ਤੁਹਾਡੇ ਲਈ ਸਾਰੇ ਨਵੇਂ ਸੂਟ ਜਿਹੜੇ ਤੁਹਾਨੂੰ ਦਿਖਾਏ ਅੱਜ, ਉਮੀਦ ਆ ਤੁਹਾਨੂੰ ਪਸੰਦ ਆਉਣਗੇ ਜੀ। WhatsApp number ਦਿੱਤਾ ਹੋਊਗਾ, ਤੁਸੀਂ ਕਿਸੇ ਦਾ ਵੀ ਕੁਛ ਵੀ ਪੁੱਛਣਾ, ਤੁਸੀਂ ਮੈਸੇਜਿਸ ਭੇਜੋ ਔਰ ਆਪਣਾ ਸੂਟ ਆ ਜਿਹੜਾ ਫਾਈਨਲ ਕਰੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.